ਸੰਧੂ ਸਾਹਿਬ, ਜਿੱਦਾਂ ਤੁਹਾਨੂੰ ਪਤਾ ਹੈਗਾ ਕਿ ਪੰਜਾਬ ਦੇ ਹਾਲਾਤ ਹੜ੍ਹਾਂ ਦੇ ਕਰਕੇ ਔਰ ਬਰਸਾਤ ਦੇ ਕਰਕੇ ਕਾਫੀ ਬਦ ਤੋਂ ਬਦਤਰ ਹੈਗੇ ਆ ਨਾ, ਤੇ ਅੱਜ ਜਿਹੜੀ ਤਾਜ਼ਾ ਇਨਫੋਰਮੇਸ਼ਨ ਹੈਗੀ ਆ ਫਿਲੌਰ ਸਤਲੁਜ ਨੂੰ ਲੈ ਕੇ ਹੈਗੀ ਆ। ਸਾਡੀ BMB ਵਿੱਚ ਵੀ ਗੱਲਬਾਤ ਹੋਈ ਸੀ ਅਧਿਕਾਰੀਆਂ ਨਾਲ ਕਿਸੇ ਨਾਲ, ਤੇ ਫਿਲੌਰ ਡਰੇਨ ਵਿਭਾਗ ਦੇ ਜਿਹੜੇ SDO ਸਾਹਿਬ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ ਤੇ ਉਹਨੇ ਕਿਹਾ ਹੈਗਾ ਕਿ ਅੱਜ ਲਗਭਗ 1 ਲੱਖ ਕਿਊਸਕ ਪਾਣੀ ਦਾ ਸਤਲੁਜ ਦਰਿਆ ਵਿੱਚ ਛੱਡਣਾ ਹੈਗਾ ਤੇ ਇੱਥੇ ਫਿਲੌਰ ਆਉਂਦੇ ਆਉਂਦੇ ਉਹ 80 ਤੋਂ 85 ਹਜ਼ਾਰ ਕਿਊਸਕ ਦੇ ਕਰੀਬ ਰਹਿਣਾ ਹੈਗਾ। ਤੇ 80 ਤੋਂ 85 ਹਜ਼ਾਰ ਕਿਊਸਕ, ਤੁਹਾਨੂੰ ਪਤਾ ਹੈਗਾ ਕਿ ਜਿਹੜਾ ਸਤਲੁਜ ਦਾ ਫਲੋ ਯਕਦਮ ਵਧਣਾ ਹੈਗਾ ਤੇ ਜਿਹੜੇ ਫਿਲੌਰ ਸਤਲੁਜ ਦਰਿਆ ਦੇ ਲਾਗੇ ਲਾਗੇ ਹੈਗੇ ਆ, ਲਾਗੇ ਉਹ ਲੋਕ ਰਹਿੰਦੇ ਹੈਗੇ ਆ ਜਾਂ ਜਿੱਥੋਂ ਕੋਈ ਵੀਕ ਪੁਆਇੰਟ ਹੈਗੇ ਆ, ਉਹਨਾਂ ਦੇ ਲਾਗੇ ਲੋਕ ਰਹਿੰਦੇ ਆ, ਉਹਨਾਂ ਨੂੰ ਕੀ ਤੁਸੀਂ ਆਸ਼ਵਾਸਨ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਆਪਣੇ ਵੱਲੋਂ ਜੋ ਫਿਲੌਰ ਤੋਂ ਜਦੋਂ ਫਿਲੌਰ ਸ਼ੁਰੂ ਹੁੰਦਾ, ਅਸੀਂ ਲਸਾੜਾ, ਝੰਡੀ ਪੀਰ ਕੜਿਆਣਾ, ਇੱਥੇ ਜਿੱਥੇ ਆਪਣੇ ਸ਼ੋਲੇ ਬਾਜ਼ਾਰ ਆ, ਮੌ ਸਾਹਿਬ ਆ, ਤੇ ਅੱਜ ਅਸੀਂ ਇੱਥੇ ਫਿਲੌਰ ਦੇ ਵਿੱਚ ਆਏ ਆ ਤੇ ਲਗਾਤਾਰ ਇੱਥੇ ਦੇਖ ਰਹੇ ਆ ਕਿ ਸਥਿਤੀ ਕਿੱਦਾਂ ਦੀ ਆ ਤੇ ਸਥਿਤੀ ਸਾਰੇ ਹਲਕੇ ਦੇ ਵਿੱਚ ਗੰਭੀਰ ਬਣੀ ਹੋਈ ਆ। ਜੋ ਅੱਜ ਹੁਣ 40 ਤੋਂ 50 ਹਜ਼ਾਰ ਕਿਊਸਿਕ ਪਾਣੀ ਆ, ਇਹ ਵੀ ਸੰਭਾਲਣਾ ਜਿਹੜਾ ਆ, ਆਪਾਂ ਦੇਖ ਸਕਦੇ ਆ ਕਿ ਬੜਾ ਬੜਾ ਫਲੋ ਤੇਜ਼ ਆ ਤੇ ਜਿਹੜੇ ਕਾਫੀ ਵੀਕ ਪੁਆਇੰਟ ਹੈਗੇ ਆ ਜਿੱਥੋਂ ਟੁੱਟਣ ਦਾ ਖਤਰਾ ਆ। ਵਾਹਿਗੁਰੂ ਨਾ ਕਰੇ ਕਿ ਜੇ 1 ਲੱਖ ਕਿਊਸਿਕ ਪਾਣੀ ਜੇ ਇੱਥੇ 80,000 ਵੀ ਰਹਿੰਦਾ ਆ, ਤਾਂ ਜੋ ਸਮਰੱਥਾ ਹੈ ਇਸ ਬੰਨ੍ਹ ਦੀ, ਉਹ ਮੈਨੂੰ ਨਹੀਂ ਲੱਗਦਾ ਕਿ ਸਮਰੱਥਾ ਹੈਗੀ ਆ ਕਿ ਇਸ ਨੂੰ ਝੱਲ ਸਕਣ। ਪਰ ਸਮੇਂ ਦੀ ਸਰਕਾਰਾਂ, ਮੌਜੂਦਾ ਸਰਕਾਰਾਂ ਜਿਹੜੀਆਂ ਆ, ਉਹਨਾਂ ਵੱਲੋਂ ਅਜਿਹਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਕਿ ਜਿਹਦੇ ਨਾਲ ਇਹ ਬੰਨ੍ਹ ਦੇ ਉੱਤੇ ਜੇ ਕਿਤੇ ਕੋਈ ਅਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਆ ਤਾਂ ਉਹਨੂੰ ਕਿੱਦਾਂ ਉਹਨੂੰ ਹੈਂਡਲ ਕਰਨਾ, ਅਜਿਹੇ ਐਮਰਜੈਂਸੀ ਹਾਲਾਤਾਂ ਦੇ ਵਿੱਚ ਕਿੱਦਾਂ ਆਪਾਂ ਉਹਨੂੰ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਖਤਰੇ ਤੇ ਜੇ ਪੈਂਦੀ ਆ ਤਾਂ ਕਿੱਦਾਂ ਬਚਾ ਸਕਦੇ ਆ।
ਜਿਹੜਾ ਫਿਲੌਰ ਦੇ ਵਿੱਚ ਇੱਕ ਜਿਹੜੀ ਆ ਅਕੈਡਮੀ ਹੈਗੀ ਆ, ਪੁਲਿਸ ਅਕੈਡਮੀ ਹੈਗੀ ਆ, ਉਹਦੇ ਵਿੱਚ ਗੋਲਫ ਜਿਹੜੀ ਆ ਗਰਾਊਂਡ ਸੀਗੀ, ਉਹਦੇ ਵਿੱਚ ਪਿਛਲੀ ਵਾਰੀ 2023 ਵਿੱਚ ਵੀ ਪਾਣੀ ਭਰ ਗਿਆ ਸੀ, ਕਾਫੀ ਨੁਕਸਾਨ ਹੋਇਆ ਸੀ। ਮੇਰਾ ਖਿਆਲ ਹੈ ਉਹਨੇ ਬੰਨ੍ਹ ਨੂੰ ਖੋਰ ਕੇ ਅੱਗੇ ਲੈ ਕੇ ਆਂਦਾ ਹੈਗਾ। ਗੋਲਫ ਜਿਹੜੀ ਆ ਕਲੱਬ ਹੈਗੀ ਆ, ਉਹ ਸਤਲੁਜ ਦਰਿਆ ਦੇ ਵਿੱਚ ਬਣੀ ਹੈਗੀ ਆ। ਅਦਰਵਾਈਜ਼ ਦੁਬਾਰਾ ਇਹ ਜੋ ਸਥਿਤੀ ਬਣਦੀ ਹੈਗੀ ਆ, ਉਹਨੂੰ ਸੰਭਾਲਣ ਲਈ ਕੀ ਪ੍ਰਬੰਧ ਹੈਗੇ ਆ?
ਹਾਂਜੀ, ਅਸੀਂ ਪਿਛਲੀ ਵਾਰ ਵੀ ਜਦੋਂ 2023 ਦੇ ਵਿੱਚ ਵੀ ਇੱਥੇ ਬੰਨ੍ਹ ਟੁੱਟਾ ਸੀਗਾ, ਉਸ ਟਾਈਮ ਵੀ ਅਸੀਂ ਗੱਲ ਕਹਿੰਦੇ ਸੀ ਕਿ ਅਮੀਰਾਂ ਦੇ ਚੋਚਲੇ ਤੇ ਗਰੀਬਾਂ ਦੀ ਜਿਹੜੀ ਘਰੇਲੂ ਹਾਲਾਤ ਆ, ਉਹ ਬਦਤਰ ਤੋਂ ਬਦਤਰ ਕਰਤੇ ਆ। ਕਿਉਂਕਿ ਉਹ ਜਦੋਂ ਪਹਿਲੋਂ ਇੱਕ ਬੰਨ੍ਹ ਸੀਗਾ, ਜਦੋਂ ਆਪਾਂ ਮੌਕੇ ਤੇ ਦੇਖਾਂਗੇ, ਇੱਕ ਪੈਰਲਲ ਜਾਂਦਾ ਬੰਨ੍ਹ ਸੀਗਾ, ਜੋ ਜਿੱਦਾਂ ਪਾਣੀ ਦਾ ਵਹਾਅ ਉਹਦੇ ਨਾਲ ਪੈਰਲਲ ਜਾਂਦਾ ਸੀਗਾ। ਪਰ ਕਿਲ੍ਹੇ ਦੀ ਜਿਹੜੀ ਅਕੈਡਮੀ ਆ ਨੇ ਉਹਨੂੰ ਐਕਸਟੈਂਡ, ਆਪਣੀ ਗੋਲਫ ਗਰਾਊਂਡ ਨੂੰ ਐਕਸਟੈਂਡ ਕਰਨ ਦੇ ਲਈ ਉਹ ਬੰਨ੍ਹ ਜਿਹੜਾ ਇੱਕ ਉਹਦੀ ਠੋਕਰ ਦੇ ਉੱਤੇ ਬੰਨ੍ਹ ਪਾਤਾ, ਜਿਸ ਦੇ ਨਾਲ ਕਿ ਜਦੋਂ ਪਿਛਲੀ ਵਾਰੀ ਪਾਣੀ ਆਇਆ, ਉਹ ਬੰਨ੍ਹ ਟੁੱਟ ਗਿਆ। ਉਸ ਬੰਨ੍ਹ ਦੇ ਟੁੱਟਣ ਨਾਲ 20 ਤੋਂ 25 ਪਿੰਡਾਂ ਦੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਤਮ ਹੋ ਗਈਆਂ, ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਬਹੁਤ ਵੱਡਾ ਨੁਕਸਾਨ ਹੋਇਆ, ਲੋਕਾਂ ਨੂੰ ਘਰ ਛੱਡਣੇ ਪਏ। ਉਸ ਗੱਲ ਨੂੰ ਅਸੀਂ ਮੱਦੇਨਜ਼ਰ ਰੱਖਦੇ ਪਿਛਲੇ 2 ਸਾਲ ਤੋਂ ਮੈਂ RTI ਪਾ ਰਿਹਾ ਆ, ਵੱਖ-ਵੱਖ ਵਿਭਾਗਾਂ ਨੂੰ RTI ਪਾਈਆਂ ਆ, ਉਹਨਾਂ ਦੇ ਸੀਨੀਅਰ ਨੂੰ RTI ਪਾਈਆਂ ਆ, ਜਦ ਹਾਲੇ ਤੱਕ ਕਿਸੇ ਨੇ ਵੀ ਉਸ RTI ਦਾ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਹੁਣ ਅਪੀਲ ਇੱਕ ਚੰਡੀਗੜ੍ਹ ਦੇ ਵਿੱਚ ਪਾਈ ਹੋਈ ਆ। ਪਰ ਜੇ ਉਹਦਾ ਵੀ ਸਾਨੂੰ ਜਵਾਬ ਨਹੀਂ ਮਿਲਦਾ ਤਾਂ ਮੈਂ ਇੱਕ ਸਿਵਲ ਰਿਟ ਪਟੀਸ਼ਨ ਸਾਡੀ ਤਿਆਰ ਪਈ ਆ, ਉਹ ਸਿਵਲ ਰਿਟ ਪਟੀਸ਼ਨ ਪਾ ਕੇ ਜਿਹੜਾ ਇਹ ਬਹੁਤ ਵੀਕ ਇੱਕ ਪੁਆਇੰਟ ਆ, ਇਹਨੂੰ ਅਸੀਂ ਇੱਥੋਂ ਰਿਮੂਵ ਕਰਾ ਕੇ ਜੇ ਇਹਨੂੰ ਪੈਰਲਲ ਕਰਨ 'ਚ ਕਾਮਯਾਬ ਹੋਏ ਤਾਂ ਇੱਕ ਇਲਾਕੇ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਊਗੀ, ਜਿਹਨਾਂ ਕਿ ਇਹ ਜਿਹੜੇ ਲੋਕ ਆ, ਜਿਹੜੇ ਗੋਲਫ ਦੇ ਵਿੱਚ ਇੱਕ ਵੱਡੇ ਵੱਡੇ ਅਮੀਰ ਲੋਕਾਂ ਦੀ ਇੱਕ ਗੇਮ ਆ, ਉਹ ਲਈ ਬਣਾਈ ਹੋਈ ਗਰਾਊਂਡ ਆ, ਉਹ ਗਰਾਊਂਡ ਇਹਨਾਂ ਲਈ ਜ਼ਰੂਰੀ ਆ, ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੀ, ਕਿਸਾਨਾਂ ਦੀ ਜੋ ਘਰ ਆ, ਉਹ ਜ਼ਰੂਰੀ ਨਹੀਂ ਹੈਗੇ।
ਠੀਕ ਹੈ, ਜਿੱਦਾਂ ਪਹਿਲਾਂ ਜੇ ਸਰਕਾਰ ਦੀ, ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰੀਏ, ਆਪ ਸਰਕਾਰ ਦੀ ਗੱਲ ਕਰੀਏ, ਉਹਨੇ 3 ਸਾਲ ਹੋ ਗਿਆ ਸਰਕਾਰ ਬਣੀ ਨੂੰ, 3.5 ਸਾਲ ਹੋ ਗਿਆ, ਉਹਨਾਂ ਨੇ ਬੰਨਾਂ ਦੀ ਕੋਈ ਸਾਰ ਹੀ ਨਹੀਂ ਲਈ ਹੈਗੀ। ਤੇ ਹੁਣ ਜਦੋਂ ਆਫਤ ਖੜੀ ਹੋਈ ਹੈਗੀ ਆ ਤੇ ਹੁਣ ਜਿਹੜੇ ਉਹਨਾਂ ਦੇ ਆਪ ਦੇ ਐਮਐਲਏ ਹੈਗੇ ਆ, ਉਹੀ ਆਪਣੀ ਸਰਕਾਰ ਦੇ ਖਿਲਾਫ ਬੋਲਣ ਲੱਗੇ ਆ ਵੀ ਸਾਡੀ ਤਾਂ ਕੋਈ ਸੁਣਵਾਈ ਹੈ ਨਹੀਂ ਉੱਥੇ। ਜਿਹੜੇ ਕੋਈ ਇਸ ਵਿਭਾਗ ਦੇ ਨਾਲ ਜਿਹੜੇ ਅਧਿਕਾਰੀ ਹੈਗੇ, ਕ੍ਰਿਸ਼ਨ ਕੁਮਾਰ ਜੀ ਦਾ ਨਾਂ ਲੈਂਦੇ ਹੈਗੇ ਆ, ਕਿਤੇ ਕੋਈ ਉਹ ਸਾਡੀ ਸੁਣਦਾ ਹੀ ਨਹੀਂ ਹੈਗਾ, ਉਹ ਆਪਣੀ ਡਰਾਇੰਗਾਂ ਬਣਾ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ ਹੈਗਾ। ਹੁਣ ਜਦੋਂ ਇੱਥੇ ਤਬਾਹੀ ਦਾ ਮੰਜ਼ਰ ਜਦੋਂ ਇੱਥੇ ਦੇਖਣ ਨੂੰ ਮਿਲਿਆ ਹੈਗਾ ਤਾਂ ਹੁਣ ਅਸੀਂ ਉਹਨੂੰ ਕ੍ਰਿਸ਼ਨ ਕੁਮਾਰ ਨੂੰ ਕਹਿੰਦੇ ਆ ਵੀ ਸਰ ਆਣ ਕੇ ਤੁਸੀਂ ਦੇਖੋ, ਤਾਂ ਕਹਿੰਦੇ ਸਾਡੀ ਸੁਣਵਾਈ ਹੈ ਨਹੀਂ। ਉਹ ਆਪ ਦੇ ਜਿਹੜੇ ਐਮਐਲਏ ਹੈਗੇ, ਉਹ ਵੀ ਆਪਣੀ ਸਰਕਾਰ ਦੇ ਖਿਲਾਫ ਬੋਲੀ ਜਾ ਰਹੇ ਹੈਗੇ ਆ।
ਦੇਖੋ, ਇਹ ਤਾਂ ਜਿਹੜੀ ਆ, ਇਹ ਤਾਂ ਬੜੀ ਤਰਾਸਦੀ ਦੀ ਗੱਲ ਆ। ਲੋਕਾਂ ਨੇ ਬੜੇ ਹੀ ਜੋਸ਼ੋ ਖਰੋਸ਼ ਦੇ ਨਾਲ 100 ਚੋਂ 117 ਚੋਂ 92 ਸੀਟਾਂ ਕੱਢ ਕੇ ਦਿੱਤੀਆਂ ਸੀਗੀਆਂ ਆਮ ਆਦਮੀ ਪਾਰਟੀ ਨੂੰ, ਪਰ ਇਹ ਪੰਜਾਬ ਦੇ ਲੋਕਾਂ ਦਾ ਇੱਕ ਅਜਿਹਾ ਵਰਤਾਂਤ ਆ, ਅਜਿਹੀ ਤਰਾਸਦੀ ਆ ਕਿ 92 ਸੀਟਾਂ ਮੁਫਤ ਦੇ ਵਿੱਚ ਦਿੱਤੀਆਂ, ਫੇਰ ਵੀ ਇਹਨਾਂ ਕੋਲ ਸਾਂਭ ਨਹੀਂ ਹੋਈਆਂ। ਮੈਂ ਪਠਾਨ ਮਾਜਰਾ ਜੀ ਦਾ ਬਿਆਨ ਸੁਣ ਰਿਹਾ ਸੀਗਾ, ਜਿਹਦੇ ਸੰਦਰਭ 'ਚ ਤੁਸੀਂ ਗੱਲ ਕਰਦੇ ਆ, ਅਜਿਹਾ ਨਿੰਦਣਯੋਗ ਬਿਆਨ ਆ ਕਿ ਜੇ ਤੁਹਾਡੇ ਕੋਲ ਨਹੀਂ ਸਾਂਭ ਹੁੰਦਾ ਤਾਂ ਅਸਤੀਫਾ ਦੇ ਦੇ, ਆਪਾਂ ਕੀ ਲੈਣਾ ਇਦਾਂ ਹੀ ਸਰਦਾਰੀ ਤੋਂ। ਅੱਜ ਵੀ ਮੈਂ ਤੁਹਾਨੂੰ ਹੁਣ ਵੀ ਦੱਸਣਾ ਚਾਹੁੰਦਾ ਕਿ ਹੱਲੇ ਵੀ ਜਿਹੜੀਆਂ ਸਮੂਹ ਜਿਹਨਾਂ ਵੀ ਆਪਣਾ ਮੈਂ ਗੇੜਾ ਮਾਰਿਆ ਆ, ਉਹਦੇ ਵਿੱਚ ਕਿਤੇ ਵੀ ਫਿਲੌਰ ਦਾ ਹਲਕਾ ਇੰਚਾਰਜ ਜਾਂ ਫਿਲੌਰ ਦੀ ਜੋ ਕੋਈ ਵੀ ਆਮ ਆਦਮੀ ਪਾਰਟੀ ਦੀ ਟੀਮ ਆ, ਕਿਤੇ ਵੀ ਦੇਖਣ ਨੂੰ ਨਹੀਂ ਮਿਲ ਰਹੀ, ਕਿਤੇ ਵੀ ਕੋਈ ਪ੍ਰਬੰਧ ਨਹੀਂ ਕਰ ਰਹੇ। ਕਿਹਨੇ ਕਰਾਉਣੇ ਆ ਪ੍ਰਬੰਧ? ਜੇ ਇਹ ਜਦੋਂ ਇਹਨਾਂ ਨੂੰ ਪੁੱਛ ਲਓ, ਕਹਿੰਦੇ ਆ ਵੀ ਸਾਡੀ ਸੁਣਦੇ ਨਹੀਂ ਹੈਗੇ, ਅਫਸਰ ਨਹੀਂ ਸੁਣਦੇ। ਜੇ ਅਫਸਰ ਨਹੀਂ ਸੁਣਦੇ, ਤੁਸੀਂ ਅਸਤੀਫੇ ਦਿਓ। ਤੁਸੀਂ ਕੀ ਗੱਲ ਲਈ ਉੱਥੇ ਚੰਡੀਗੜ੍ਹ ਦੇ ਵਿੱਚ ਬੈਠੇ ਆ? ਕੀ ਤੁਹਾਨੂੰ ਉੱਥੇ ਕੁਰਸੀ ਨਾਲ ਚਿਪਕੇ ਰਹਿਣਾ ਹੀ ਵੱਡੀ ਗੱਲ ਲੱਗਦੀ ਆ? ਤੁਹਾਨੂੰ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਵੀ ਸਰੋਕਾਰ ਨਹੀਂ ਹੈਗਾ। ਇਸ ਲਈ ਜੇ ਮੰਨ ਲਓ ਕੋਈ ਅਫਸਰ ਨਹੀਂ ਕੰਮ ਕਰਦਾ ਤਾਂ ਸਰਕਾਰ ਤਾਂ ਬਣਾਈ ਜਾਂਦੀ ਹੈ, ਲੋਕਾਂ ਦੇ ਨੁਮਾਇੰਦੇ ਆ ਤੁਸੀਂ, ਤੁਸੀਂ ਲੋਕਾਂ ਦੀ ਗੱਲ ਕਰੋ। ਜੇ ਤੁਹਾਡੀ ਕੋਈ ਗੱਲ ਨਹੀਂ ਸੁਣਦਾ, ਉਹਨੂੰ ਸਸਪੈਂਡ ਕਰੋ, ਉਹਨੂੰ ਬਦਲੋ। ਪਰ ਨਹੀਂ, ਇਦਾਂ ਦੀ ਵੀ ਤਾਕਤ ਹੈ ਨਹੀਂ। ਉਹ ਅਜਿਹਾ ਜੋ ਇੱਕ ਜਿੱਦਾਂ ਸਿਨੈਰੀਓ ਬਣਿਆ ਹੋਇਆ ਕਿ ਪੰਜਾਬ ਦੇ ਲੋਕ ਲਵਾਰਸ ਮਹਿਸੂਸ ਕਰਦੇ ਅੱਜ ਦੀ ਡੇਟ ਦੇ ਵਿੱਚ ਆਪਣੇ ਆਪ ਨੂੰ।
ਜੇ ਆਪਾਂ ਹੜ੍ਹਾਂ ਦੇ ਪ੍ਰਭਾਵ ਦੇ ਖੇਤਰ ਹੈਗੇ ਆ, ਜੇ ਆਪਾਂ ਉਹਦੇ ਵਿੱਚ ਗੱਲ ਕਰੀਏ, ਸਹਾਇਤਾ ਦੀ ਗੱਲ ਕਰੀਏ, ਪੰਜਾਬ ਸਰਕਾਰ ਟੋਟਲ ਫੇਰ ਜਿਹੜੀ ਨਜ਼ਰ ਹੁੰਦੀ ਆ ਰਹੀ ਆ, ਠੀਕ ਹੈ ਨਾ? ਤੇ ਅਗਲੇ ਦਿਨਾਂ ਵਿੱਚ ਜੇ ਇਦਾਂ ਹੀ ਬਰਸਾਤ ਚੱਲਦੀ ਰਹੀ ਤਾਂ ਸਰਕਾਰ ਤਾਂ ਕਦੇ ਦਿਸਣੀ ਨਹੀਂ ਹੈਗੀ। ਤੇ ਨੁਮਾਇੰਦੇ ਵੀ ਉਹਨਾਂ ਦੇ ਕਹਿੰਦੇ ਆ ਵੀ ਜੇ ਅਸੀਂ ਪਿੰਡਾਂ ਵਿੱਚ ਜਾਵਾਂਗੇ, 2027 ਦੀਆਂ ਵੋਟਾਂ ਮੰਗਣ ਜਾਵਾਂਗੇ, ਲੋਕਾਂ ਸਾਨੂੰ ਗਲੋਂ ਫੜਨਾ ਹੈਗਾ, ਠੀਕ ਹੈ ਨਾ? ਤੇ ਉਹ ਵੀ ਮੈਨੂੰ ਲੱਗਦਾ ਅਸਤੀਫਾ ਦੇਣ ਦੀ ਤਿਆਰੀ ਵਿੱਚ ਬੈਠੇ ਸਾਰੇ।
ਬਿਲਕੁਲ ਜੀ, ਅਸਤੀਫਾ ਹੀ ਦੇਣਾ ਜਦ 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 ਕੋਈ ਤੁਹਾਡੀ ਸੁਣਵਾਈ ਹੈ ਨਹੀਂ। ਅਸਤੀਫਾ ਦੇ ਕੇ ਵੀ ਬਚ ਜਾਣਗੇ, ਘੱਟੋ ਘੱਟ ਪਿੰਡਾਂ 'ਚ ਤਾਂ ਜਾਣਗੇ, ਆਪਣੇ ਆਪ ਨੂੰ ਗੱਲ ਤਾਂ ਕਹਿਣ ਨੂੰ ਇਹਨਾਂ ਨੂੰ ਹੋਊਗੀ ਕਿ ਅਸੀਂ ਤੁਹਾਡੇ ਕਰਕੇ ਅਸਤੀਫਾ ਦਿੱਤਾ। ਜੇ ਅਸਤੀਫੇ ਨਹੀਂ ਦੇਣਗੇ ਤਾਂ ਲੋਕੀ ਜੋ ਤਿਆਰ ਬੈਠੇ ਆ। ਮੈਂ ਇੱਕ ਬੋਰਡ, ਇੱਕ ਸੋਸ਼ਲ ਮੀਡੀਆ ਤੇ ਇੱਕ ਐਡ ਦੇਖ ਰਿਹਾ ਸੀ, ਜਿਹਦੇ ਵਿੱਚ ਲਾਭ ਸਿੰਘ ਉਗੋਕੇ ਜੋ MLA ਆ, ਉਹਨਾਂ ਦੇ ਬਾਰੇ ਲੋਕਾਂ ਨੇ ਪਿੰਡ 'ਚ ਲਿਖਿਆ ਕਿ ਹੜ੍ਹ ਦੇ ਹਾਲਾਤਾਂ ਦੇ ਵਿੱਚ ਕਿਤੇ ਨਹੀਂ ਆਏ ਤੇ ਹੁਣ ਵੀ ਸਾਡੇ ਪਿੰਡਾਂ ਦੇ ਵਿੱਚ ਨਾ ਬਣਨ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਕੋਈ ਵੀ ਪਿੰਡ ਅਛੂਤਾ ਨਹੀਂ ਰਹੂਗਾ ਜਿੱਥੇ ਬੋਰਡ ਨਹੀਂ ਲੱਗੇ ਹੋਣਗੇ ਕਿ ਝਾੜੂ ਵਾਲਿਆਂ ਦਾ ਬਣਨਾ ਇੱਥੇ ਮਨਾ ਆ। ਇਸ ਲਈ ਜੋ ਸਰਕਾਰ ਆ, ਸਰਕਾਰ ਦਾ ਟੋਟਲ ਫੇਲਿਅਰ ਆ। ਸਰਕਾਰ ਅਜਿਹੀ ਮਾੜੀ ਸਰਕਾਰ ਆ ਗਈ ਆ ਕਿ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਨੁਮਾਇੰਦੇ, ਜੇ ਤੁਸੀਂ ਨੁਮਾਇੰਦੇ ਲੋਕਾਂ ਦੇ ਤੇ ਜਿਹੜੇ ਗਵਰਨਮੈਂਟ ਦੇ ਅਧਿਕਾਰੀ ਆ ਤੁਹਾਡੇ ਅੰਡਰ ਆ, ਤੁਸੀਂ ਉਹਨਾਂ ਨਾਲ ਗੱਲ ਕਰਨੀ ਆ, ਤੁਸੀਂ ਉਹਨਾਂ ਦੇ ਕੋਲੋਂ ਕੰਮ ਕਰਾਉਣਾ ਆ। ਜੇ ਤੁਸੀਂ ਨਹੀਂ ਕਰਾ ਸਕਦੇ ਤਾਂ ਚੁੱਪ ਕਰਕੇ ਬਹਿ ਜਾਓ, ਘਰਾਂ 'ਚ ਬਹਿ ਜਾਓ। ਕਿਸੇ ਵਧੀਆ ਕੋਈ ਕੈਪੇਬਲ ਬੰਦੇ ਚੁਣੇ ਜਾਣ ਜਿਹਨਾਂ ਕਿ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਸੁਧਾਰ ਹੋ ਸਕੇ।
ਆਉਣ ਵਾਲੇ ਜਿਹੜੇ 4 ਘੰਟੇ ਹੈਗੇ ਆ, ਫਿਲੌਰ ਇਲਾਕਾ ਨਿਵਾਸੀਆਂ ਲਈ ਕਾਫੀ, ਇਹ ਜਿਹੜੇ ਕੰਢੀ ਏਰੀਏ ਦੇ ਲੋਕ ਹੈ ਉਹਨਾਂ ਲਈ ਕਾਫੀ ਭਾਰੀ ਵੀ ਨਜ਼ਰ ਆਉਂਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਉਹਨਾਂ ਨੂੰ ਤਾਂ ਅਪੀਲ ਇੱਕ ਇਹ ਅਜਿਹੀ ਆ ਕਿ ਜੋ ਵੀ ਤੁਸੀਂ ਟੱਚ ਚ ਰਹੋ, ਜੇ ਕੋਈ ਅਜਿਹੀ ਐਮਰਜੈਂਸੀ ਹਾਲਾਤ ਹੈਗੇ ਆ ਤਾਂ ਮੈਂ ਆਪਣੇ ਵੱਲੋਂ, ਸਾਡੀ ਸਾਰੀ ਕਾਂਗਰਸ ਪਾਰਟੀ, ਜੋ ਜਿਨ੍ਹਾਂ ਵੀ ਮੈਂ ਗੁਰਦੁਆਰੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਰਜਿਸਟਰ ਫਿਲੌਰ ਦੇ ਵਿੱਚ ਮੈਂ ਉੱਥੇ ਜਨਰਲ ਸਕੱਤਰ ਹਾਂ। ਮੇਰੀ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਜਿਹੜੀ ਸ਼ਹਿਰ ਦੇ ਫਿਲੌਰ ਦੀ, ਉਹਨਾਂ ਨਾਲ ਗੱਲ ਹੋਈ ਆ। ਵੱਖ-ਵੱਖ ਜਿਹੜੇ ਧਾਰਮਿਕ ਅਦਾਰੇ ਆ ਉਹਨਾਂ ਨਾਲ ਗੱਲ ਹੋਈ ਆ, ਜੋ ਸਮਾਜਿਕ ਸੰਸਥਾਵਾਂ ਆ, ਏਕਨੂਰ ਵੈਲਫੇਅਰ ਆਰਗੇਨਾਈਜੇਸ਼ਨ ਆ ਜਾਂ ਜੋ ਹੋਰ ਵੀ ਹਲਕੇ ਦੇ ਵਿੱਚ ਵੱਖ-ਵੱਖ ਸੰਸਥਾਵਾਂ ਕਰਦੀਆਂ, ਕੰਮ ਕਰ ਰਹੀਆਂ, ਉਹਨਾਂ ਨਾਲ ਗੱਲ ਹੋਈ ਆ। ਅਸੀਂ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਸਰਕਾਰ ਤੇ ਨਹੀਂ ਛੱਡਾਂਗੇ, ਅਸੀਂ ਆਪਣੇ ਆਪ ਆਪਣੇ ਵੱਲੋਂ ਹੰਭਲਾ ਮਾਰਾਂਗੇ। ਜਿੰਨੇ ਯੋਗ ਹੈਗੇ ਆ ਉਹ ਚਾਹੇ ਕਿਸੇ ਵੀ ਰੂਪ ਦੇ ਵਿੱਚ ਅਸੀਂ ਉਹ ਜਿਹੜੀ ਸਹਾਇਤਾ ਕਰਨ ਨੂੰ ਤਿਆਰ ਬੈਠਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।